ਸਰਦਾਰ ਕੁਲਵੰਤ ਸਿੰਘ ਜੀ ਮੱਕੜ, ਉਹਨਾਂ ਨੂੰ ਅਸੀਂ ਕਾਂਗਰਸ ਪਾਰਟੀ ਦਾ ਕੈਂਡੀਡੇਟ ਬਣਾਇਆ ਹੈ ਤੇ 12 ਨੰਬਰ ਵਾਰਡ ਤੋਂ ਸਾਡਾ ਕਾਂਗਰਸ ਪਾਰਟੀ ਦੀ ਟਿਕਟ ਤੇ ਇਲੈਕਸ਼ਨ ਲੜਨਗੇ।
ਤੇ ਅਸੀਂ ਇੱਥੇ ਸਾਡੇ ਬਹੁਤ ਹੀ ਵੱਡੇ ਵੱਡੇ ਭਰਾ ਕੁਲਵੰਤ ਸਿੰਘ ਮੱਕੜ ਨੂੰ ਕਾਂਗਰਸ ਪਾਰਟੀ ਦਾ ਉਮੀਦਵਾਰ ਬਣਾਇਆ। ਇਹ ਬਹੁਤ ਹੀ ਸਮਾਜ ਸੇਵਕ, ਧਾਰਮਿਕ ਸੇਵਾ ਕਰਦੇ ਆ, ਬਹੁਤ ਹੀ ਮਿਲਣਸਾਰ ਤੇ ਵਧੀਆ ਪਰਿਵਾਰ।
ਇੱਕ ਰਿਵਾਜ ਹੈ, ਪਾ ਕੇ ਬਾਬਾ ਸਤਿਕਾਰ ਕੀਤਾ ਜਾਏ।
ਸਰਦਾਰ ਕੁਲਵੰਤ ਸਿੰਘ ਜੀ ਮੱਕੜ, ਇਹਨਾਂ ਦਾ ਪਰਿਵਾਰ ਜਿਵੇਂ ਮੈਂ ਸੁਣਿਆ ਪਹਿਲਾਂ ਵੀ ਲੋਕਾਂ ਦੀ ਬਹੁਤ ਸੇਵਾ ਕਰਦਾ ਰਿਹਾ ਹੈ ਤੇ ਪਰਮਾਤਮਾ, ਅਸੀਂ ਤਾਂ ਮਿਹਨਤ ਕਰਨੀ ਹੈ ਇਹਨਾਂ ਨੂੰ ਜਿਤਾਉਣ ਲਈ, ਪਰਮਾਤਮਾ ਕਰੇ ਇਹਨਾਂ ਨੂੰ ਪਾਵਰ ਮਿਲੇ, ਇਹ ਹੋਰ ਵੀ ਪਾਵਰ ਦੇ ਵਿੱਚ ਹੋਰ ਜ਼ਿਆਦਾ ਲੋਕਾਂ ਦੀ ਇਹ ਮਦਦ ਕਰਨ, ਸੇਵਾ ਕਰ ਸਕਣ। ਅਸੀਂ ਸਾਰੀ ਕਾਂਗਰਸ ਪਾਰਟੀ ਇਕਜੁੱਟ ਹੋ ਕੇ ਇਹਨਾਂ ਦੇ ਲਈ ਅਸੀਂ ਖੜ੍ਹੇ ਹਾਂ, ਅਸੀਂ ਇਹਨਾਂ ਦੇ ਲਈ ਪ੍ਰਚਾਰ ਕਰਾਂਗੇ।
ਪੰਜਾਬ ਵਿੱਚ ਇੱਕ ਵਾਰ ਫਿਰ ਚੋਣਾਂ ਦਾ ਮਾਹੌਲ ਬਣਿਆ ਤੇ ਇਹ ਚੋਣਾਂ ਨਗਰ ਕੌਂਸਲਾਂ ਅਤੇ ਨਗਰ ਨਿਗਮਾਂ ਦੀਆਂ ਹੋਣ ਜਾ ਰਹੀਆਂ ਤੇ ਮਲੋਟ ਨਗਰ ਕੌਂਸਲ ਦੀ ਇੱਕੋ ਇੱਕ ਖਾਲੀ ਹੋਈ ਸੀਟ ਦੀ ਜਿਮਨੀ ਚੋਣ ਹੋਣ ਜਾ ਰਹੀ ਹੈ, ਜਿਸ ਨੂੰ ਲੈ ਕੇ ਸਿਆਸੀ ਪਾਰਟੀਆਂ ਪੂਰੀ ਸਰਗਰਮੀ ਨਾਲ ਆਪਣੇ ਉਮੀਦਵਾਰਾਂ ਦਾ ਐਲਾਨ ਕਰਨ ਵਿੱਚ ਰੁੱਝੀਆਂ ਹੋਈਆਂ। ਮਲੋਟ ਦੇ ਵਾਰਡ ਨੰਬਰ 12, ਜਿੱਥੋਂ ਕਿ ਨਗਰ ਕੌਂਸਲ ਦੇ ਸਾਬਕਾ ਪ੍ਰਧਾਨ ਰਾਮ ਸਿੰਘ ਆਰੇਵਾਲਾ ਕੌਂਸਲਰ ਸਨ, ਜਿਨ੍ਹਾਂ ਦੀ ਪਿਛਲੇ ਦਿਨੀਂ ਮੌਤ ਹੋ ਗਈ ਸੀ। ਇਸ ਸੀਟ ਤੇ ਜਿਮਨੀ ਚੋਣ ਕਰਵਾਈ ਜਾ ਰਹੀ ਹੈ, ਜਿਸ ਨੂੰ ਲੈ ਕੇ ਕਾਂਗਰਸ ਨੇ ਸਰਗਰਮੀਆਂ ਵਿੱਢ ਦਿੱਤੀਆਂ। ਅੱਜ ਕਾਂਗਰਸ ਪਾਰਟੀ ਵੱਲੋਂ ਆਪਣੇ ਉਮੀਦਵਾਰ ਦਾ ਐਲਾਨ ਕਰ ਦਿੱਤਾ ਗਿਆ ਹੈ। ਕੁਲਵੰਤ ਸਿੰਘ ਮੱਕੜ ਨੂੰ ਕਾਂਗਰਸ ਪਾਰਟੀ ਨੇ ਵਾਰਡ ਨੰਬਰ 12 ਤੋਂ ਆਪਣਾ ਉਮੀਦਵਾਰ ਐਲਾਨਿਆ। ਕੁਲਵੰਤ ਸਿੰਘ ਮੱਕੜ ਮੈਡੀਕਲ ਸਟੋਰ ਚਲਾਉਂਦੇ ਨੇ ਅਤੇ ਉਹਨਾਂ ਨੇ ਅੱਜ ਪਾਰਟੀ ਵਿੱਚ ਸ਼ਾਮਲ ਹੋਣ ਦਾ ਐਲਾਨ ਕੀਤਾ, ਜਿਸ ਤੋਂ ਬਾਅਦ ਕਾਂਗਰਸ ਪਾਰਟੀ ਵੱਲੋਂ ਜ਼ਿਲ੍ਹਾ ਪ੍ਰਧਾਨ ਸ਼ੁਭਦੀਪ ਸਿੰਘ ਬਿੱਟੂ ਦੀ ਅਗਵਾਈ ਦੇ ਵਿੱਚ ਅਤੇ ਸਾਬਕਾ ਵਿਧਾਇਕਾ ਰੁਪਿੰਦਰ ਕੌਰ ਰੂਬੀ ਦੀ ਮੌਜੂਦਗੀ ਦੇ ਵਿੱਚ ਅੱਜ ਕੁਲਵੰਤ ਸਿੰਘ ਮੱਕੜ ਨੂੰ ਜਿੱਥੇ ਪਾਰਟੀ ਦੇ ਵਿੱਚ ਸ਼ਾਮਲ ਕੀਤਾ, ਉੱਥੇ ਹੀ ਕੁਲਵੰਤ ਮੱਕੜ ਨੂੰ ਵਾਰਡ ਨੰਬਰ 12 ਤੋਂ ਕਾਂਗਰਸ ਨੇ ਉਮੀਦਵਾਰ ਐਲਾਨ ਦਿੱਤਾ ਗਿਆ।
ਬਹੁਤ ਹੀ ਨੇਕ ਦਿਲ ਇਨਸਾਨ ਕੁਲਵੰਤ ਸਿੰਘ ਮੱਕੜ ਸਾਹਿਬ ਨੂੰ ਅਸੀਂ ਕਾਂਗਰਸ ਪਾਰਟੀ ਦੇ ਵਿੱਚ ਜੁਆਇਨ ਕੀਤਾ ਹੈ। ਆਪ ਜੀ ਸਾਰਿਆਂ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਇਹਨਾਂ ਨੂੰ ਕਾਂਗਰਸ ਪਾਰਟੀ ਦੇ ਵਿੱਚ ਜੁਆਇਨ ਕਰਕੇ 12 ਨੰਬਰ ਵਾਰਡ ਦੇ ਵਿੱਚੋਂ ਅਸੀਂ ਕਾਂਗਰਸ ਪਾਰਟੀ ਦਾ ਉਮੀਦਵਾਰ ਬਣਾਵਾਂਗੇ ਅਤੇ ਜੋ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਪਾਰਟੀ ਬਹੁਤ ਹੀ ਉਤਸ਼ਾਹ ਦੇ ਨਾਲ, ਸਾਡੇ ਵਰਕਰ ਜਿੰਨੇ ਵੀ ਨੇ, ਸੀਨੀਅਰ ਲੀਡਰਸ਼ਿਪ ਹੈ, ਉਹਨਾਂ ਦੇ ਸਾਥ ਦੇ ਨਾਲ ਇਸ ਇਲੈਕਸ਼ਨ ਨੂੰ ਬਹੁਤ ਹੀ ਉਤਸ਼ਾਹ ਦੇ ਨਾਲ ਲੜੇਗੀ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੇ ਲੀਡਰਸ਼ਿਪ ਨੂੰ ਕਹਿੰਦਾ ਕਿ ਇਹਨਾਂ ਦੇ ਗਲ ਦੇ ਵਿੱਚ ਇਹ ਕਾਂਗਰਸ ਪਾਰਟੀ ਦਾ ਜੋ ਇੱਕ ਰਿਵਾਜ ਹੈ ਪਾ ਕੇ ਸਾਬਾ ਸਤਿਕਾਰ ਦਿੱਤਾ ਜਾਏ।
ਚਲੋ ਆ ਜਾਣਗੇ ਮੈਂ।
ਹਾਂਜੀ।
ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਵੀ ਨਗਰ ਨਿਗਮ ਦੀਆਂ ਜਾਂ ਜਿਹੜੀਆਂ ਜਿਮਨੀ ਚੋਣਾਂ ਸੀਗੀਆਂ ਜਿਹੜੀਆਂ, ਉਸ ਕਿਸ ਤਰ੍ਹਾਂ ਦੀਆਂ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਚਲਾਈ ਜਾਂਦੀ?
ਮੁਕਤਸਰ ਪਹਿਲਾਂ ਤਾਂ ਆਪਾਂ ਮਲੋਟ ਦੀ ਗੱਲ ਕਰਦੇ ਆਂ। ਮਲੋਟ ਕੱਲੇ ਮਲੋਟ ਦੇ ਵਿੱਚ ਇੱਕ ਹੀ ਬਾਈ ਇਲੈਕਸ਼ਨ ਹੈ। ਪ੍ਰਧਾਨ ਜੀ ਸਾਡੇ ਬਹੁਤ ਹੀ ਸਤਿਕਾਰਯੋਗ ਰਾਮ ਸਿੰਘ ਜੀ ਦੀ ਡੈਥ ਹੋ ਗਈ ਸੀ। ਉਸ ਦੇ ਮੰਨ ਲਓ ਸਰਕਾਰ ਦੀ ਹੁੰਦੀ ਹੈ ਵੀ ਪਾਲਿਸੀ ਹੁੰਦੀ ਵੀ ਉੱਥੇ ਇਲੈਕਸ਼ਨ ਕਰਾਉਣਾ ਹੀ ਕਰਾਉਣਾ, ਕਿਉਂਕਿ ਸਵਾ ਸਾਲ ਰਹਿ ਗਿਆ। ਤੇ ਅਸੀਂ ਇੱਥੇ ਸਾਡੇ ਬਹੁਤ ਹੀ ਵੱਡੇ ਵੱਡੇ ਭਰਾ ਕੁਲਵੰਤ ਸਿੰਘ ਮੱਕੜ ਨੂੰ ਕਾਂਗਰਸ ਪਾਰਟੀ ਦਾ ਉਮੀਦਵਾਰ ਬਣਾਇਆ। ਇਹ ਬਹੁਤ ਹੀ ਸਮਾਜ ਸੇਵਕ, ਧਾਰਮਿਕ ਸੇਵਾ ਕਰਦੇ ਹੈ, ਬਹੁਤ ਹੀ ਮਿਲਣਸਾਰ ਤੇ ਵਧੀਆ ਪਰਿਵਾਰ ਹੈ।
ਬਰੀ ਵਾਲੇ ਦੀ ਜਿਹੜੀ ਹੈਗੀ ਹੈ ਨਗਰ ਪੰਚਾਇਤ ਦੀ ਚੋਣ ਹੈਗੀ ਆ, ਕਿੰਨੇ ਉਮੀਦਵਾਰ ਜਿਹੜੇ ਕਾਂਗਰਸ ਪਾਰਟੀ ਕਦੋਂ?
ਉਹ ਸਾਡੇ ਮੰਨ ਲਓ ਅੱਜ ਮੈਂ ਬਰੀ ਵਾਲਾ ਤਾਂ ਉਹ ਮੈਨੂੰ 1 ਵਜੇ ਦੇ ਡਿੱਕੀ ਜਾਂਦੇ ਆ। ਮੈਂ ਹੁਣ ਉਸ ਤੋਂ ਬਾਅਦ ਬਸ ਘੰਟੇ ਬਾਅਦ ਬਰੀ ਵਾਲੀ ਜਾ ਰਿਹਾ। ਅਸੀਂ 11 ਦੇ 11 ਉੱਥੇ ਸਾਡੇ ਕੈਂਡੀਡੇਟ ਤਿਆਰ ਹੈ ਤੇ ਬਰੀ ਵਾਲੀ ਵੀ ਅਸੀਂ ਇਲੈਕਸ਼ਨ ਲੜਾ ਰਹੇ ਹਾਂ।
ਦੇਖੋ, ਕਾਂਗਰਸ ਪਾਰਟੀ ਪਹਿਲਾਂ ਵੀ ਕੰਮ ਕਰਦੀ ਰਹੀ ਹੈ, ਲੋਕਾਂ ਦੀ ਸੇਵਾ 'ਚ ਹਾਜ਼ਰ ਹੈ, ਕਿਉਂਕਿ ਅਸੀਂ ਲੋਕਾਂ ਕਰਕੇ ਹੀ ਹੈ। ਸੋ ਮੈਂ ਅੱਗੇ ਵੀ ਵਿਸ਼ਵਾਸ ਦਿਵਾਉਣੀ ਹੈ ਕਿ ਦੇਖੋ, ਸਰਦਾਰ ਕੁਲਵੰਤ ਸਿੰਘ ਜੀ ਮੱਕੜ, ਇਹਨਾਂ ਦਾ ਪਰਿਵਾਰ ਜਿਵੇਂ ਮੈਂ ਸੁਣਿਆ ਪਹਿਲਾਂ ਵੀ ਲੋਕਾਂ ਦੀ ਬਹੁਤ ਸੇਵਾ ਕਰਦਾ ਰਿਹਾ ਹੈ ਤੇ ਪਰਮਾਤਮਾ, ਅਸੀਂ ਤਾਂ ਮਿਹਨਤ ਕਰਨੀ ਹੈ ਇਹਨਾਂ ਨੂੰ ਜਿਤਾਉਣ ਲਈ, ਪਰਮਾਤਮਾ ਕਰੇ ਇਹਨਾਂ ਨੂੰ ਪਾਵਰ ਮਿਲੇ, ਇਹ ਹੋਰ ਵੀ ਪਾਵਰ ਦੇ ਵਿੱਚ ਹੋਰ ਜ਼ਿਆਦਾ ਲੋਕਾਂ ਦੀ ਇਹ ਮਦਦ ਕਰਨ, ਸੇਵਾ ਕਰ ਸਕਣ। ਸੋ ਅਸੀਂ ਸਾਰੀ ਕਾਂਗਰਸ ਪਾਰਟੀ ਇਕਜੁੱਟ ਹੋ ਕੇ ਇਹਨਾਂ ਦੇ ਲਈ ਅਸੀਂ ਖੜ੍ਹੇ ਹਾਂ, ਅਸੀਂ ਇਹਨਾਂ ਦੇ ਲਈ ਪ੍ਰਚਾਰ ਕਰਾਂਗੇ। ਸੋ ਮੈਂ ਇਹਨਾਂ ਤੋਂ ਵੀ ਇਹੀ ਉਮੀਦ ਕਰਦੀ ਹਾਂ ਕਿ ਅਗਰ ਕਾਂਗਰਸ ਪਾਰਟੀ ਨੇ ਇਹਨਾਂ ਤੇ ਵਿਸ਼ਵਾਸ ਜਤਾਇਆ ਤਾਂ ਇਹ ਵੀ ਪਾਵਰ ਦੇ ਵਿੱਚ ਆਉਂਦੇ ਆ ਤਾਂ ਲੋਕਾਂ ਦੀ ਵੱਧ ਤੋਂ ਵੱਧ ਸੇਵਾ ਕਰਨਗੇ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਰਿਆਂ ਨੂੰ ਜੀ ਆਇਆਂ ਨੂੰ ਜੀ। ਇੱਥੇ ਜੀ ਮੈਂ ਸਾਰੀ ਸੀਟਾਂ, ਸਾਰੀ ਕਾਂਗਰਸ ਪਾਰਟੀ ਜਿਹੜੇ ਵੀ ਇੱਥੇ ਪਹੁੰਚੇ, ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜੀ। ਮੈਂ ਪਾਰਟੀ ਦੇ ਕੰਮ ਦੇਖ ਕੇ ਪਾਰਟੀ ਜੁਆਇਨ ਕੀਤੀ ਹੈ ਜੀ। ਇਹਨਾਂ ਦੇ ਨਾਲ ਮੇਰਾ ਵੀ ਇੱਛਾ ਹੈ, ਮੈਂ ਵੀ ਇਹਨਾਂ ਤਨੋਂ ਮਨੋਂ ਰਲ ਕੇ ਨਾਲ ਇਹਨਾਂ ਦਾ ਕੰਮ ਕਰਨ ਦੀ ਇੱਛਾ ਪ੍ਰਗਟ ਕੀਤੀ ਤੇ ਇਹਨਾਂ ਨੇ ਮੈਨੂੰ ਮੇਰਾ ਮਾਣ ਬਖਸ਼ਿਆ ਜੀ। ਮੈਂ ਸਾਰੀ ਜ਼ਿੰਦਗੀ ਇਹਨਾਂ ਦਾ ਇਸ ਤਰ੍ਹਾਂ ਹੀ ਸਾਥ ਨਿਭਾਵਾਂਗਾ ਜੀ।
ਬਹੁਤ ਵਧੀਆ।
Very good, very good.